ਹਾਂਜੀ ਦੋਸਤੋ, ਅੱਜ ਆਪਣੇ ਕੋਲੇ ਪਹੁੰਚਿਆ ਜੀ ਸਵਰਾਜ 855 ਪਿੰਡ ਜਟਾਣੇ ਤੋਂ। ਇਹਤੇ ਆਪਾਂ ਅੱਜ ਲਾਵਾਂਗੇ ਜੀ 12 ਇੰਚੀ ਦੋ ਸਬਵੂਫਰ, 6 ਸਪੀਕਰਾਂ ਵਾਲੀ ਪੇਟੀ, ਪੂਰੀ ਘੈਂਟ ਕੁਆਲਿਟੀ ਦੇ ਵਿੱਚ। ਤਾਂ ਚੈੱਕ ਕਰੋ ਤੁਸੀਂ, ਇੱਧਰ you the fitting ਹੋਣ ਲੱਗ ਰਹੀ ਹੈ। You the fitting ਆਪਾਂ ਪੂਰੀ ਪ੍ਰੋਪਰ ਤੇ ਪੂਰੀ ਦੇਖ ਰੇਖ ਦੇ ਵਿੱਚ ਕਰਦੇ ਹਾਂ, ਕਿਉਂਕਿ ਨਾ ਤਾਂ ਰੰਗ ਲਵੇ ਤੇ ਫਿਟਿੰਗ ਵੀ ਵਧੀਆ ਹੋਵੇ, ਕਿਉਂਕਿ ਨਵੇਂ ਟਰੈਕਟਰ ਹੁੰਦੇ ਆ, ਇਹਨਾਂ ਦੇ ਰੰਗ ਲਹਿ ਜਾਂਦੇ, ਫਿਰ ਬਹੁਤ ਔਖਾ ਲੱਗਦਾ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਪੇਟੀ ਦਿਖਾਉਂਦੇ ਆ। ਇਹ ਵਾਲੀ ਇਹਦੀ ਪੇਟੀ ਹੈ ਜੀ, 6 ਸਪੀਕਰ, ਦੋ ਸਬਵੂਫਰ, 2 ਇੰਚੀ ਕੋਇਲ ਦੇ ਵਿੱਚ ਹੈ ਜੀ ਇਹ। ਤੇ ਜਿਹੜੇ 6 ਇੰਚੀ ਸਪੀਕਰ ਆ, ਉਹ ਵੀ ਵਾਟਰਪਰੂਫ ਹੈ ਜੀ। ਇੱਧਰ ਤੁਹਾਨੂੰ ਆਪਾਂ ਮੋਨੋ ਚੈੱਕ ਕਰਾਉਣੇ ਇਹਦਾ ਆਪਾਂ। ਪੂਰੀ ਹੈਵੀ ਡਿਊਟੀ ਮੋਨੋ ਹੈ, 6 ਮਹੀਨਿਆਂ ਦੀ ਫੁੱਲ ਗਾਰੰਟੀ ਹੈ ਜੀ ਇਹਦੀ, ਕੋਈ ਵੀ ਦਿੱਕਤ ਹੋ ਜੇ। ਪਰ ਵੀਰਾਂ ਨੂੰ ਬੇਨਤੀ ਹੈ ਜੀ, ਪਾਣੀ ਪੈਣ ਤੋਂ ਜ਼ਰੂਰ ਬਚਾ ਕੇ ਰੱਖਿਆ ਕਰੋ ਇਹਨੂੰ, ਕਿਉਂਕਿ ਪਾਣੀ ਤੁਹਾਨੂੰ ਪਤਾ ਹੈ ਕੋਈ ਵੀ ਚੀਜ਼ ਹੋਵੇ ਪਾਣੀ ਨਹੀਂ ਛੱਡਦਾ। ਤਾਂ ਦਿਖਾਉਂਦੇ ਹਾਂ ਤੁਹਾਨੂੰ ਹੁਣ you the fitting. You the fitting ਆਪਾਂ ਇਹਦੀ ਕੀਤੀ ਹੈ ਜੀ, ਜਿਹੜੀ ਇਹਦੇ ਵਿਚਾਲੇ ਸੈਂਟਰ 'ਚ ਪਾਈਪ ਲੱਗੀ ਹੁੰਦੀ ਹੈ, ਉਸੇ ਪਾਈਪ ਦੇ ਵਿੱਚ ਉਹਨਾਂ ਸੁਰਾਖਾਂ ਤੇ ਹੀ ਫਿਟਿੰਗ ਕੀਤੀ ਹੈ, ਨਾ ਕਿ ਕੋਈ ਐਕਸਟਰਾ ਆਪਾਂ ਹੋਰ ਇਹਦੇ ਵਿੱਚ ਸੁਰਾਖ ਕੱਢਿਆ ਗਿਆ। ਉੱਪਰ ਆਪਾਂ ਵੱਡਾ ਨਟ ਪਾਇਆ, ਨੀਚੇ ਛੋਟਾ ਪਾਇਆ। ਤਾਂ ਇਸ ਤੋਂ ਬਾਅਦ ਤੁਸੀਂ ਚੈੱਕ ਕਰੋ ਜੀ ਪੇਟੀ ਦੀ ਫਿਟਿੰਗ। ਪੇਟੀ ਦੀ ਫਿਟਿੰਗ ਆਪਾਂ ਪੂਰੀ ਪ੍ਰੋਪਰ ਕਰਕੇ ਦਿੰਦੇ ਆ, ਨਾ ਤਾਂ ਇੱਕ ਪਾਸੋਂ ਵਿੰਗੀ, ਨਾ ਇੱਕ ਪਾਸੋਂ ਟੇਢੀ। ਤੁਸੀਂ ਦੇਖੇ ਹੋਣੇ ਕਈ ਪੇਟੀਆਂ ਵਿੰਗੀਆਂ ਟੇਢੀਆਂ ਹੁੰਦੀਆਂ, ਨਾਲੇ ਤਾਂ ਭੈੜੀਆਂ ਲੱਗਦੀਆਂ ਤੇ ਨਾਲੇ ਉਹ ਬਾਹਲਾ ਕਾਮਯਾਬ ਨਹੀਂ ਹੁੰਦੀਆਂ, ਟੁੱਟ ਜਲਦੀ ਜਾਂਦੀਆਂ ਨੇ। ਤਾਂ ਨੋਟ ਕਰੋ, ਬਜਾਜ ਫਾਈਨੈਂਸ ਤੇ ਕਿਸੇ ਵੀ ਵੀਰ ਨੇ ਕੋਈ ਵੀ ਪੇਟੀ ਛਤਰੀ ਲਵਾਉਣੀ ਹੋਵੇ ਤਾਂ ਉਹ ਆਪਣੇ ਨਾਲ ਕਨੈਕਟ ਕਰ ਸਕਦਾ। ਨੀਚੇ ਆਪਣਾ ਨੰਬਰ ਚੱਲ ਰਿਹਾ, ਉਹ ਤੇ ਫੋਨ ਕਰ ਸਕਦੇ ਹੋ। ਐਡਰੈਸ ਹੈਗਾ ਜੀ ਆਪਣਾ BPO Rori, Sirsa, Haryana. ਇਹ ਪੰਜਾਬ ਦੇ ਬਾਰਡਰ ਤੇ ਰਹਿ ਜਾਂਦਾ ਜੀ Rori, ਪੰਜਾਬ ਤੇ ਹਰਿਆਣੇ ਦੇ। ਤਾਂ ਜਦੋਂ ਤੁਸੀਂ ਵੀ ਆਉਣਾ, ਕਾਲ ਕਰਕੇ ਆਉਣਾ ਜੀ। ਤਾਂ ਸਭ ਤੋਂ ਵੱਡੀ ਗੱਲ ਹੈ ਜੀ, ਆਪਣੇ ਕੋਲੇ ਹਰ ਇੱਕ ਟਾਈਮ ਪੇਟੀ ਕਿਸੇ ਨੇ ਵੀ ਕੋਈ ਵੀ ਲੈਣੀ ਹੋਵੇ, ਉਹ ਤਿਆਰ ਮਿਲਦੀ ਹੈ। ਕਈ ਵਾਰੀ ਜੇ ਕੋਈ ਐਕਸਟਰਾ ਮਾਡਲ ਤਿਆਰ ਕਰਾਉਣਾ ਹੋਵੇ ਤਾਂ ਆਪਾਂ ਆਰਡਰ ਤੇ ਕਰ ਸਕਦੇ ਹਾਂ। ਇਸ ਤੋਂ ਆਪਾਂ ਵੀਡੀਓ ਪਾਵਾਂਗੇ ਜਿਹਦੀ ਇੰਸਟਾਗ੍ਰਾਮ ਤੇ, ਤਾਂ ਤੁਸੀਂ ਇੰਸਟਾਗ੍ਰਾਮ ਜਾ ਕੇ ID ਖੋਲ੍ਹ ਸਕਦੇ ਹੋ, ਉਹਦਾ ਆਪਾਂ ਨੀਚੇ ਲਿੰਕ ਪਾ ਦਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।